ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਆ ਇੱਕ ਨਵੇਂ ਬਲੌਗ 'ਚ। ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? I hope so ਸਾਰੇ ਠੀਕ ਹੋਵੋਗੇ, ਸਾਰੇ ਵਧੀਆ ਹੋਵੋਗੇ। ਤੇ ਅੱਜ ਸੀਗਾ ਐਤਵਾਰ ਤੇ ਆਪਣੇ ਛੋਟੇ ਨਹੀਂ ਲੱਗੇ ਹੋਏ ਨੇ ਖੁੱਡਾ ਪਾਉਣ, because of ਪਹਿਲਾਂ ਵਾਲਾ ਖੁੱਡੇ 'ਚ ਕੋਈ ਪ੍ਰੋਬਲਮ ਆ ਗਈ ਸੀ ਤੇ ਹੁਣ ਉਹ ਪਾਉਣ ਲੱਗੇ ਨੇ ਖੁੱਡਾ ਨਵਾਂ। ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਉਹਨਾਂ ਦੇ। ਲਓ ਜੀ, ਮੁੰਡੇ ਨਹੀਂ ਲੱਗੇ ਹੋਏ ਨੇ ਖੁੱਡਾ ਢਾਉਣ, ਜੱਸੂ ਪੂਰਾ ਹੁੰਮ ਹੁਮਾ ਕੇ ਲੱਗਿਆ ਹੋਇਆ। ਐ ਐ ਐ ਮਿਸਤਰੀ ਸਾਹਿਬ, ਕਰਿਓ ਮੂੰਹ ਇੱਧਰ ਨੂੰ।
ਨਾ ਮੂੰਹ ਨਹੀਂ ਦੱਸਦਾ ਭੱਦ ਨੂੰ।
ਤੇ ਲੇਬਰ ਬਾਹਰੋਂ ਵੀ ਮੰਗਾਈ ਹੋਈ ਆ।
ਓਏ ਉਹ ਕਹਿੰਦਾ ਮੈਂ ਉਹਦੇ ਨਾਲ ਰਮਨੇ ਨਾਲ ਆਉਣਾ ਭੈਣ ਚੋਦ ਵਾਲਿਆ।
ਆਹ ਦੀ
ਉਹ ਕਹਿੰਦਾ ਮੈਂ ਰਮਨੇ ਨਾਲ ਆਉਣਾ।
ਰਮਨੇ ਹੁਣੀ ਆਏ ਹੋਏ ਨੇ ਅੱਜ। ਐ ਕੀ ਹਾਲ ਚਾਲ?
ਖੜ ਜਾ ਖੜ ਜਾ, ਇੱਕ ਮਿੰਟ ਰੁਕ ਬਈ, ਇੱਕ ਮਿੰਟ ਰੁਕ।
ਲਓ ਜੀ,
ਇੱਧਰ ਹੈ ਹੀ ਨਹੀਂ ਉਹ। ਆ ਹੁਣ ਮੇਰੇ ਨਾਲ ਗੱਲ ਹੋ ਗਈ ਹਟੀ।
ਹਾਂ, ਤੇ ਹੁਣ ਪਹਿਲਾਂ ਸੀਗਾ ਖੁੱਡਾ ਇੱਧਰ ਤੇ ਇਸ ਵਾਰ ਬਣਾਉਣਾ ਇੱਥੇ। ਕਹਿੰਦੇ ਕੋਈ ਕੱਚ ਨਹੀਂ ਛੱਡਣੀ, ਧੱਕ ਪਾ ਕੇ ਰੱਖਣੀ ਆ ਇਹਨਾਂ ਨੇ ਪੂਰੀ।
ਓਏ ਹਾਂ, ਰਮਨਾ ਕਿੱਥੇ ਆ?
ਲਓ ਜੀ, ਕਣਕ ਵੀ ਆਪਣੇ ਸਾਹਮਣੇ ਵੱਢੀ ਗਈ ਅੱਜ। ਬਾਕੀ ਧੁੱਪ ਵੀ ਬਹੁਤ ਆ, ਮੁੰਡੇ ਫੇਰ ਵੀ ਕੰਮ ਕਰਨ ਲੱਗੇ ਹੋਏ ਆ। ਮਿਸਤਰੀ ਸਾਹਿਬ,
ਉਹ ਮੈਂ ਉਧਰ ਨੂੰ ਜਾਣਾ
ਉਹ ਮਿਸਤਰੀ ਸਾਹਿਬ।
ਜੱਗੀ ਦੇ ਮਾਮੇ ਦੇ ਉੱਥੇ, ਉਹ ਜੱਗੀ ਦੇ ਮਾਮੇ ਦੇ ਦਾਗਾ ਤੇ। ਓਏ ਉਧਰ ਜਾਣਾ ਸੱਚੀ।
ਕਰਨਾ ਕੀ ਆ ਯਾਰ ਰਮਨੇ ਤੁਸੀਂ ਜਾ ਕੇ ਉੱਥੇ ਭੈਣ ਚੋ?
ਓਏ ਉਹਨੇ ਜਾ ਕੇ ਆਉਣਾ ਉੱਥੇ।
ਕਿਹਨੇ?
ਜਾਣਾ।
ਹੁਣ ਤਾਂ ਉਹ ਕਹਿੰਦਾ ਮੈਨੂੰ, ਮੈਂ ਤਾਂ ਘਰੇ ਆ, ਕਹਿੰਦਾ ਤੂੰ।
ਹਾਂਜੀ ਮਿੱਤਰੋ, ਹੁਣ ਚੱਲੇ ਸੀ ਆਪਾਂ ਭੁੱਟੇ ਬਾਜੀ ਤੇ ਆਪਣੇ ਮਿੱਤਰ ਆਏ ਨੇ ਉੱਥੇ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਬੂਤਰਾਂ ਕੀ ਸ਼ੈ ਹੁੰਦੇ ਨੇਗੇ। ਬਾਕੀ ਨਾਲ ਚੱਲਿਆ ਟੀਟੂ, ਉੱਥੇ ਪਾਉਂਦੇ ਜਾ ਕੇ ਧੱਕ। ਲਓ ਜੀ, ਤੇਲ ਪਵਾ ਲਿਆ ਇਕੱਠਾ ਹੀ ਢਾਈ ਸੌ ਦਾ। ਐ ਤੁਹਾਡੀ ਭੈਣ ਦੀ।
ਸਾਡੇ ਪਿੰਡ ਦਾ ਸੀ ਇੱਕ, ਬਾਕੀ ਸੀ ਬਾਹਰ ਦੇ, ਲੜਾਈ ਹੋ ਗਈ, ਥਾਣੇ ਚਲੇ ਗਏ। ਬੁੜਾ ਪਾਉਣ ਦੀ ਹੱਕ ਜੀ ਉਹ ਕਹਿੰਦਾ ਐਂ ਕਰੋ ਜੀ, ਮ- ਮੇਰੇ ਵਾਲੇ ਦੇ ਕਹਿੰਦਾ ਸਾਹਮਣੇ ਪੰਜ ਪਟੇ ਮਾਰੋ ਸਾਹਮਣੇ ਪੰਚਾਇਤ ਦੇ।
ਉਹਨਾਂ ਨੇ ਵੀ ਮਾਰਦੇ
ਤੇ ਲਾਏ, ਫੇਰ ਕਹਿੰਦਾ ਜੀ ਹੁਣ ਜਿਹੜੀ ਗੱਲ ਕਰਨੀ ਹੈ ਬਾਕੀਆਂ ਨਾਲ ਕਰ ਲਓ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਰਸਤੇ 'ਚ। ਇਹ ਰਾਹ ਹੈਗਾ ਰਾੜਾ ਸਾਹਿਬ ਤੋਂ ਕਟਾਰੀ ਵਿੱਚ ਦੀ ਆਪਾਂ ਜਾ ਰਹੇ ਸੀ ਤੇ ਮੈਂ ਸੋਚਿਆ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਨਾ। ਬਾਕੀ ਇਹ ਰਸਤਾ ਸੀਗਾ ਜੀ। ਮਿੱਤਰੋ, ਪਹੁੰਚ ਗਏ ਆਪਾਂ ਭੁੱਟੇ।
ਇੱਥੇ ਚੱਲ ਰਹੀ ਆ ਬਾਜੀ, ਦੇਖੋ ਬੈਠੇ ਆ ਮੁੰਡੇ, ਐਂ ਤੱਕ ਪੈਂਦੀ ਆ। ਚਲੋ ਤੁਹਾਨੂੰ ਮਿਲਾਉਂਦੇ ਆ ਤੁਹਾਡੇ ਯਾਰਾਂ ਦੋਸਤਾਂ ਨਾਲ। ਹੈਂ ਟੀਟੂ, ਮੈਂ ਇਹਨੂੰ ਕਿਹਾ ਮੈਂ ਰੇਗ ਮਾਰ ਲਿਆ ਆਂਦਿਆਂ ਨੂੰ, ਭੈਣ ਦੀ ਲੰਨ ਦੇਤੀ ਝਰੀਟਾ ਮਾਰ ਮਾਰ ਲੈ।
ਤੂੰ ਉੱਤੇ ਜਾ ਆ।
ਨਾ ਤੂੰ ਕਾਹਤੇ ਚਾਬੀ ਘਸਾਉਣ ਲੱਗ ਗਿਆ ਸੀ ਇਹਦੇ? ਹੈਂ ਓਏ
ਚੱਲ ਫੋਰਮੈਨੀਆਂ ਦੀ ਬਹੁਤ ਆ।
ਸਾਲਾ ਫੋਰਮੈਨੀਆਂ ਦਾ। ਲਓ ਜੀ
ਗੈਂਗ ਆਉਂਦੀ ਆ।
ਗੈਂਗ,
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਇਹ ਬਾ ਪਹਿਲਾਂ ਕਬੂਤਰਾਂ ਦੀ ਬਾਜੀ ਚੱਲਦੀ, ਉਸ ਤੋਂ ਬਾਅਦ ਟੂਰਨਾਮੈਂਟ ਚਲਾਉਣਗੇ ਇਹ।
ਸਾਰੇ ਨੇ ਆਪਣੇ ਉਸਤਾਦ ਨੇ। ਉਹਨਾਂ ਬਾਬਾ ਦੇਖੇ ਵੀ ਸਾਲਾ ਤੂੰ ਉਹਨਾਂ ਨਾਲ ਫਿਰਦਾ ਵੀ ਉਹਨੇ ਫਿਰਨਾ ਜੀ।
ਕੀ ਬਣਿਆ, ਕੁੱਟ ਕਾਹਦੇ ਖਾਣਗੇ?
ਖਾਣਗੇ ਕਿਹੜੇ ਲੱਛਣ ਨੇ।
ਹੈ ਟੀਟੂ, ਗੱਲਾਂ ਬਾਤਾਂ।
ਬਦਮਾਸ਼ ਬੰਦੇ ਨੇ, ਕੁਛ ਵੀ ਕਰ ਸਕਦੇ ਨੇ। ਬਦਮਾਸ਼ਾਂ ਦਾ ਕੋਈ ਉਹ ਹੁੰਦਾ?
ਹੈਲੋ
ਜੇ ਇਹਨਾਂ ਨੇ ਇੱਕ ਇੱਕ ਕੰਨ ਤੇ ਨਾ ਮਾਰੀ, ਇਹਨਾਂ ਨੇ ਸਾਰਿਆਂ ਨੇ ਉੱਡ ਜਾਣਾ।
ਹੈਲੋ,
ਕਹੀਂ ਕਹੀਂ ਦੇਖੀ ਜਾਣੀ। ਉਹ ਕਿੱਥੇ ਗਿਆ? ਉਹਦੇ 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 ਲਓ।
ਲਓ ਜੀ, ਸਾਡੇ ਪਿੰਡ ਵਾਲੇ ਆਏ ਸੀ ਬਾਜੀ ਤੇ, ਬਾਜੀ ਤਾਂ ਕਾਹਨੂੰ, ਹੋਰ ਤਾਂ ਇਹਨਾਂ ਨੂੰ ਕੋਈ ਲੱਭਿਆ ਨਹੀਂ। ਲੈ ਵਾਲੀਬਾਲ ਕੁੱਟਣ ਲੱਗ ਗਏ।
ਆ ਤੁਹਾਡੇ ਪਿੰਡ ਵਾਲਾ ਲੱਗ ਗਿਆ ਖੇਡਣ।
ਜਿਨ੍ਹਾਂ ਨੇ ਕਦੇ ਗੁੱਲੀ ਡੰਡਾ ਸਹੀ ਢੰਗ ਨਾਲ ਨਹੀਂ ਖੇਡਿਆ, ਉਹ ਅੱਜ ਵਾਲੀਬਾਲ ਖੇਡਦੇ ਨੇ। ਹਾਂਜੀ, ਕੀ ਹਾਲ ਚਾਲ? ਹਾਂ ਵੀ ਟੀਟੂ, ਕੀ ਕਹਿੰਦੀ ਆ ਬਾਜੀ?
ਸ਼ਰਾਬ ਆ ਜੀ।
ਇੱਕ ਨੰਬਰ। ਆਹ ਮੁੰਡੇ ਦਾ ਛੱਡਿਆ ਕਬੂਤਰ। ਹਾਂ ਸੁਣਨ ਜਾ ਬੈਠਾ,
ਸੁਣ ਕੀ ਬਣਾ, ਇੱਕ ਪਿੰਡ ਚਲਿਆ ਗਿਆ, ਹੁਣ ਕੀ ਕਰੀਏ?
ਡੋਰ ਬੰਨ ਲਿਆ ਕਰੋ, ਉਹਨੂੰ ਤੁਹਾਨੂੰ ਦੱਸਿਆ ਤਾਂ ਹੈਗਾ, ਚਰਖੜਾ ਕੋਲੇ ਰੱਖਿਆ ਕਰੋ।
ਇਹ ਜਾਣ ਦੀ ਉਹ ਤੇ ਇੱਕ ਮਿੰਟ ਦੀ ਉਮੀਦ ਨਹੀਂ ਸੀ, ਭਾਜੂ ਸਾਲਾ ਜਿੱਤਿਆ ਸੀ ਪਹਿਲਾਂ ਤਾਂ।
ਚੱਲ ਕੋਈ ਨਾ, ਹੋ ਜਾਂਦੀ ਆ, ਕੋਈ ਨਾ, ਅਗਲੀ ਵਾਰੀ ਐਂਟਰੀ ਮਾਫ ਕਰਾ ਦਾਂਗੇ।
ਐ ਨੂੰ ਐ
ਐਂਟਰੀ ਮਾਫ ਕਰਾ ਦਾਂਗੇ, ਕੋਈ ਨਾ।
ਐਂਟਰੀ ਦਾ ਨਹੀਂ ਚੱਕਰ ਸਾਨੂੰ।
ਮੁੰਡੇ ਨੂੰ ਆਇਆ ਗੁੱਸਾ, ਮਾਂ ਭੈਣ ਕਰਨ ਲੱਗਿਆ। ਕਿਹਦੀ ਕਰਨ ਲੱਗਿਆ ਓਏ?
ਕਿਸੇ ਦੀ ਨਹੀਂ ਕਰਦੇ।
ਹੁਣ ਤਾਂ ਕਹਿਣ ਲੱਗਿਆ ਸੀਗਾ।
ਨਾ ਨਾ,
ਵਾਲੀਬਾਲ ਖੇਡ ਕੇ ਸਵਾਦ ਆਇਆ?
ਪੂਰਾ ਫੁੱਲ ਫੁੱਲ ਫੁੱਲ।
ਗਰਮੀ ਥੱਲੇ ਉੱਤੇ ਥੱਲੇ। ਟੀਟੂ ਟੀਟੂ
ਸੈਟਿੰਗ ਆ ਫੁੱਲ ਹੈ ਨਾ।
ਸੈਟਿੰਗ ਸੈਟਿੰਗ ਦੀ ਵਿਆਖਿਆ ਕਰੋ। ਸੈਟਿੰਗ ਦੀ ਮਾੜੂ
ਆਰਡਰ ਤੇ ਚਲੋ।
ਹੁਣ ਤੂੰ ਉੱਤੇ ਜਾਣਾ ਤੇ ਤੈਂ ਹੁਣ ਗਲਤ ਦਿਖਾਇਆ, ਤੇਰੇ ਪਹਿਲਾਂ ਰੋੜਾ ਉੱਤੋਂ ਮੈਂ ਛੱਡੂ ਥੱਲੇ ਫੜ ਕੇ ਤੇਰੇ।
ਰੋੜਾ ਚੱਕ ਲੇਗਾ,
ਹਾਂ, ਇਹ ਛੱਡੂ ਸਾਲੇ ਦੇ ਉੱਤੇ ਹੀ।
ਗੁੱਟ ਦਾ ਕੰਮ ਨਹੀਂ ਕਰਦਾ।
ਗੁੱਟ ਨਾ ਕੰਮ ਨਾ ਕਰਾ ਲਈ।
ਲੈ ਕੂਲਰ ਪਤਾ ਲਵਾ।
ਹਾਂਜੀ ਗਾਈਸ, ਆਪਾਂ ਆ ਗਏ ਸੀ ਘਰੇ, ਬਾਜੀ ਤੇ ਗਏ ਸੀ ਉੱਥੇ, ਥੱਕ ਕਰਕੇ ਆ ਗਏ ਘਰੇ, ਫਿਰ ਆਪਾਂ ਸੌਂ ਗਏ ਸੀਗੇ। ਤੇ ਉਸ ਤੋਂ ਬਾਅਦ ਛੋਟਾ ਲੱਗਿਆ ਹੋਇਆ ਖੁੱਡੇ ਨੂੰ ਹੀ ਹਲੇ ਸਟਾਰਟ ਕਰ ਰਿਹਾ ਬਣਾਉਣਾ, ਸੋ ਥਿੰਕ ਸੋ ਕੱਲ੍ਹ ਤੱਕ ਹੋ ਜਾਊਗਾ ਕੰਪਲੀਟ ਇਹ ਵੀ। ਬਾਕੀ ਰਹੀ ਗੱਲ ਮੌਸਮ ਦੀ, ਮੌਸਮ ਘੈਂਟ ਆ। ਤੇ ਹੁਣ ਜਾਣਾ ਸੀਗਾ ਜਿਮ, ਤੇ ਉੱਥੇ ਆਪਾਂ ਵਲੋਗਿੰਗ ਨਹੀਂ ਕਰਨੀ because of ਕਈਆਂ ਨੂੰ ਲੱਗਦਾ ਕਿ ਹਾਂ ਬਈ ਸ਼ੋਅ ਆਫ ਕਰਦਾ ਵਟਐਵਰ, ਹੈ ਨਾ। ਤੇ then ਅੱਜ ਦੇ ਵਲੋਗ 'ਚ ਇਹੀ ਸੀਗਾ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ। Thank you so much for watching my video and keep subscribe and comment also, so ਜਿਹਦੇ ਨਾਲ ਸਾਨੂੰ ਪਤਾ ਲੱਗੇ ਕਿ ਵੀਡੀਓਜ਼ ਕਿਵੇਂ ਨੇ, ਐਵਰੇਜ ਨੇ ਜਾਂ ਫਿਰ ਜਿੱਦਾਂ ਵੀ ਨੇ। So thank you so much.